ਕਹਿੰਦੇ ਕਿ ਗੱਡੀ ਚਲਾਉਣ ਵੇਲੇ, ਮੋਟਰਸਾਈਕਲ ਚਲਾਉਣ ਵੇਲੇ ਨਾਲ ਫੋਨ ਨੂੰ ਚਲਾਉਣਾ ਕਰ ਦਿੰਦਾ ਹੈ ਔਖਾ। ਸਾਥੀਓ, ਜਿਹੜੇ ਨੰਨੇ ਮੁੰਨੇ ਬੱਚੇ ਹੁੰਦੇ ਨੇ, ਇਹ ਕਹਿੰਦੇ ਤਪਦੇ ਲੋਹੇ ਦੀ ਤਰ੍ਹਾਂ ਹੁੰਦੇ ਨੇ ਤੇ ਤਪਦੇ ਲੋਹੇ ਨੂੰ ਢਾਲਣਾ ਬੜਾ ਹੁੰਦਾ ਹੈ ਸੌਖਾ। ਸਾਥੀਓ, ਤਪਦੇ ਲੋਹੇ ਨੂੰ ਢਾਲਣਾ ਬੜਾ ਹੁੰਦਾ ਹੈ ਸੌਖਾ। ਸਾਥੀਓ, ਸਤਿ ਸ਼੍ਰੀ ਅਕਾਲ। PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ dinesh suri. ਸਾਥੀਓ, ਅੱਜ ਇੱਕ ਨਸੀਹਤ ਭਰੀ, ਸਿੱਖਿਆ ਭਰੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਰ ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਬੱਚੇ ਨਜ਼ਰ ਆ ਰਹੇ ਹੋਣੇ ਆ ਜਿਹੜੇ ਟ੍ਰੈਫਿਕ ਪੋਸਟ ਦੇ ਅੰਦਰ ਖੜੇ ਆ ਤੇ ਗੱਡੀਆਂ ਨੂੰ ਕਹਿ ਰਹੇ, ਆ ਜਾਓ, ਤੁਸੀਂ ਰੁਕ ਜਾਓ, ਤੁਸੀਂ ਖੜ ਜਾਓ, ਤੁਸੀਂ ਲੰਘੋ। ਸਾਥੀਓ, ਬੱਚੇ ਜਿਹੜੇ ਹੁੰਦੇ ਆ ਉਹ ਰੱਬ ਦਾ ਰੂਪ ਹੁੰਦੇ ਨੇ, ਭੋਲੇ ਹੁੰਦੇ ਨੇ, ਪਰ ਜੇ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਬਚਪਨ ਵਿੱਚ ਹੀ ਸਹੀ ਨਸੀਹਤ ਦਿੱਤੀ ਜਾਵੇ ਤਾਂ ਇਹਨਾਂ ਦੀ ਜ਼ਿੰਦਗੀ ਸਵਰ ਜਾਂਦੀ ਹੈ। ਔਰ police ਨੇ ਬਹੁਤ ਅੱਛਾ ਉਪਰਾਲਾ ਕੀਤਾ, ਜਿਸ ਨਾਲ ਸਿਰਫ ਕਾਨੂੰਨ ਦੀ ਰਾਖੀ ਨਹੀਂ, ਸਮਾਂ ਕਿ ਆਉਣ ਵਾਲੇ ਫਿਊਚਰ ਦੀ, ਆਉਣ ਵਾਲੇ ਸਮੇਂ ਦੀ, ਭਵਿੱਖ ਦੀ ਵੀ ਜਿਹੜੀ ਰਾਖੀ ਹੋਵੇਗੀ, ਕਿਉਂਕਿ ਹੁਣ ਵਹੀਕਲਸ ਦੀ ਗਿਣਤੀ ਪਹਿਲਾਂ ਨਾਲੋਂ ਤਿੰਨ ਗੁਣਾ ਵੱਧ ਗਈ ਹੈ। ਤੇ ਜੇ ਜਿਹੜੇ ਨਵੇਂ ਪੂਰ ਦੇ ਬੱਚੇ ਨੇ, ਜਿਨ੍ਹਾਂ ਨੇ ਹੁਣ ਜਲਦੀ ਤੋਂ ਜਲਦੀ ਵੱਡੇ ਹੋ ਕੇ ਵਹੀਕਲਸ ਦੀ ਡਿਮਾਂਡ ਕਰਨੀ ਹੈ ਜਾਂ ਵਹੀਕਲਸ ਖਰੀਦਣੇ ਆ, ਜੇਕਰ ਉਹਨਾਂ ਨੂੰ ਜਾਗਰਤ ਕੀਤਾ ਜਾਵੇ ਤਾਂ ਆਉਣ ਵਾਲੇ ਸਮੇਂ ਵਿੱਚ ਹਾਦਸੇ ਘਟ ਜਾਣਗੇ। ਅੱਜ police ਪ੍ਰਸ਼ਾਸਨ ਵੱਲੋਂ, traffic police ਵੱਲੋਂ ਵੱਖੋ-ਵੱਖ ਸਕੂਲ ਦੇ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਟ੍ਰੈਫਿਕ ਪੁਆਇੰਟਸ ਤੇ ਲਿਆ ਕੇ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੂੰ ਸਮਝਾਇਆ ਗਿਆ, ਜਾਗਰਤ ਕੀਤਾ ਗਿਆ ਔਰ ਬੱਚਿਆਂ ਨੂੰ ਇੱਥੇ ਫੋਨ ਦਾ ਜਿਹੜਾ ਯੂਜ਼ ਆ ਉਸ ਦੇ ਬਾਰੇ ਵੀ ਦੱਸਿਆ ਗਿਆ ਕਿ ਊਂ ਫੋਨ ਚਲਾਉਣਾ ਠੀਕ ਹੈ, ਤੁਸੀਂ ਕੋਈ ਜਾਣਕਾਰੀ ਹਾਸਲ ਕਰਨੀ ਹੈ, ਲੇਕਿਨ ਜੇ ਗੱਡੀ ਚਲਾਉਂਦੇ ਫੋਨ ਚਲਾਉਂਦੇ ਹੋ ਤਾਂ ਫਿਰ ਗੜਬੜ ਹੋ ਜਾਂਦੀ ਆ, ਤਾਂ ਫਿਰ ਮੁਸ਼ਕਿਲ ਆ ਜਾਂਦੀ ਹੈ, ਚਲਾਨ ਤਾਂ ਹੁੰਦਾ ਹੀ ਹੁੰਦਾ ਹੈ, ਤੁਹਾਡਾ ਤੇ ਦੂਜੇ ਵਹੀਕਲ ਦਾ ਵੀ ਨੁਕਸਾਨ ਹੋ ਜਾਂਦਾ ਜੇ ਕਿਤੇ ਗੱਡੀ ਟਕਰਾ ਜਾਵੇ, ਵਹੀਕਲ ਟਕਰਾ ਜਾਵੇ। ਮਾੜੀਆਂ ਆਦਤਾਂ ਤੋਂ ਸਾਵਧਾਨ ਕੀਤਾ, ਨਸ਼ਿਆਂ ਤੋਂ ਸਾਵਧਾਨ ਕੀਤਾ ਤੇ ਨਾਲ ਦੀ ਨਾਲ ਇਹ ਵੀ ਜਾਗਰਤ ਕੀਤਾ ਹੈ ਕਿ ਬਾਡੀ ਫਿੱਟ ਰੱਖਣੀ ਹੈ, ਜੇ ਬਾਡੀ ਫਿੱਟ ਰਹੇਗੀ ਮਾਈਂਡ ਜਿਹੜਾ ਆ ਉਹ ਹੈਲਦੀ ਰਹੇਗਾ। ਬੱਚਿਆਂ ਨੇ ਵੀ ਗੱਲ ਆਖੀ ਆ, ਕਹਿੰਦੇ ਕਿ ਆ ਕੇ ਬਹੁਤ ਮਜ਼ਾ ਆਇਆ ਤੇ ਅਸੀਂ ਪ੍ਰਣ ਕਰਦੇ ਹਾਂ ਬਾਕੀਆਂ ਨੂੰ ਵੀ ਪ੍ਰੇਰਿਤ ਕਰਾਂਗੇ ਚੰਗੇ ਕੰਮਾਂ ਦੇ ਲਈ ਤੇ ਨਾਲ ਦੀ ਨਾਲ ਅਸੀਂ ਵੀ ਜ਼ਿੰਦਗੀ ਵਿੱਚ ਕਦੇ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਹੀਂ ਕਰਾਂਗੇ। ਹੁਣ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜੋ ਸੱਚੀ ਸਿੱਖਿਆ ਭਰੀਆਂ ਤਸਵੀਰਾਂ ਨੇ ਔਰ ਇਹ ਸਿੱਖਿਆ ਸਾਨੂੰ ਲੈਣੀ ਚਾਹੀਦੀ ਆ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਦਾ ਜੋ ਇਹ ਸਾਡਾ ਸੀਨੀਅਰ ਅਫਸਰ ਬਾਲਾ ਵੱਲੋਂ ਸਾਨੂੰ ਇਹ ਹਦਾਇਤ ਹੋਈ ਸੀ, ਹੁਕਮ ਵੀ ਹੋਇਆ ਸੀ ਕਿ ਜਿਹੜੇ ਸਕੂਲੀ ਬੱਚਿਆਂ ਦੇ ਨਾਲ ਸ਼ਹਿਰ ਦੇ ਵੱਖ-ਵੱਖ ਟ੍ਰੈਫਿਕ ਪੁਆਇੰਟਾਂ ਤੇ ਬੱਚਿਆਂ ਨੂੰ ਉਹਦੇ ਰਿਗਾਰਡਿੰਗ ਟ੍ਰੇਨਿੰਗ ਦਿੱਤੀ ਜਾਵੇ। ਤੇ ਅੱਜ ਅਸੀਂ ਇਸ ਦੁਆਬਾ ਸਿੱਖ ਨੈਸ਼ਨਲ ਸਕੂਲ ਦੇ ਬੱਚੇ ਸਾਡੇ ਕੋਲ ਹਾਜ਼ਰ ਆਏ ਸੀਗੇ। ਉਹਨਾਂ ਨੂੰ ਸ਼ਹਿਰ ਦੇ ਵੱਖ-ਵੱਖ ਜਿਹੜੇ ਟ੍ਰੈਫਿਕ ਪੁਆਇੰਟ ਹੈ, ਉਹਨਾਂ ਦੇ ਵਿੱਚ ਇਹਨਾਂ ਨੂੰ ਟ੍ਰੈਫਿਕ ਦੇ ਕੰਟਰੋਲ ਸੰਬੰਧੀ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਅਹ, ਜਾ- ਅਹ, ਸਾਂਝੀਆਂ ਕਰਕੇ ਜਾਗਰੂਕ ਕੀਤਾ ਗਿਆ। ਮੈਂ ਸਮਝਦਾ ਕਿ ਇਹ ਜਿਹੜਾ ਉਪਰਾਲਾ ਹੈ, ਆਉਣ ਵਾਲੇ ਸਮੇਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲਾ, ਕਿਉਂਕਿ ਜਿਹੜੀ ਇਹ ਯੂਥ ਹੈ, ਅਗਰ ਇਹ ਟ੍ਰੈਫਿਕ ਨੂੰ ਸਮਝੂਗਾ ਕਿ ਅਸੀਂ ਟ੍ਰੈਫਿਕ ਕਿਵੇਂ ਕੰਟਰੋਲ ਕਰੀਏ, ਟ੍ਰੈਫਿਕ ਵਿੱਚ ਕਿਵੇਂ ਚੱਲ ਰਹੇ ਹਾਂ, ਤਾਂ ਬਹੁਤ ਸਾਰੇ ਹਾਦਸਿਆਂ ਤੋਂ ਬਚਾਅ ਹੋਊਗਾ ਔਰ ਇੱਕ ਅੱਛਾ ਇਹਦਾ ਮੈਸੇਜ ਜਿਹੜਾ ਪੂਰੀ ਪੂਰੇ ਸਮਾਜ ਦੇ ਵਿੱਚ ਔਰ ਪੂਰੇ ਕਾਲਜ ਦੇ ਜਾਊਗਾ। ਮੈਂ ਨਵਾਂਸ਼ਹਿਰ ਵਾਸੀਆਂ ਨੂੰ ਵੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਅਸੀਂ ਰੋਡ ਦੇ ਉੱਤੇ ਚੱਲਦੇ ਹਾਂ ਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਅਸੀਂ ਮੋਬਾਈਲ ਫੋਨ ਦੀ ਵਰਤੋਂ ਨਾ ਕਰੀਏ, ਨਸ਼ੇ ਕਰਕੇ ਵਹੀਕਲ ਨਾ ਚਲਾਈਏ, ਦੌਰਾਨੇ ਡਰਾਈਵਿੰਗ ਮੋਬਾਈਲ ਯੂਜ਼ ਨਾ ਕਰੀਏ ਔਰ ਟੂ ਵੀਲਰ ਦੇ ਉੱਤੇ ਚੱਲਦੇ ਹਾਂ ਤਾਂ ਅਸੀਂ ਹੈਲਮਟ ਲੈ ਕੇ ਚੱਲੀਏ, ਜਿਹਦੇ ਕਰਕੇ ਕਿ ਬਹੁਤ ਸਾਰੀਆਂ ਜ਼ਿੰਦਗੀਆਂ ਦਾ ਬਚਾਅ ਹੋ ਸਕਦਾ ਹੈ। ਤੋ ਸਾਰੇ ਜਿੰਨੇ ਵੀ ਨਵਾਂਸ਼ਹਿਰ ਨਿਵਾਸੀ ਔਰ ਜਿੰਨੇ ਵੀ ਅਸੀਂ ਚੈਨਲ ਦੇ ਨਾਲ ਜੁੜੇ ਹੋਏ ਜਿੰਨੇ ਸਰੋਤੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਾਂ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਹਾਦਸਿਆਂ ਤੋਂ ਬਚ ਸਕਦੇ ਹਾਂ ਔਰ ਬਹੁਤ ਸਾਰੇ ਕੀਮਤੀ ਜ਼ਿੰਦਗੀਆਂ ਬਚਾ ਸਕਦੇ ਹਾਂ।
ਵੀ ਬੱਚਿਆਂ ਨੂੰ ਜਾਗਰੂਕ ਕੀਤਾ ਕਿ ਨਸ਼ਾ ਇੱਕ ਕੋਹੜ ਹੈਗਾ, ਇਹ ਵਾਕਿਆ ਹੀ ਕੋਹੜ ਹੈਗਾ। ਜਿਹਨੂੰ ਇਹ ਲੱਗ ਜਾਂਦਾ, ਉਹਨੂੰ ਤਾਂ ਉਹਨੇ ਤਾਂ ਬਰਬਾਦ ਹੋਣਾ ਹੀ ਆ, ਉਹਦੇ ਨਾਲ ਪਰਿਵਾਰ ਵੀ ਸਾਰਾ ਪ੍ਰੋਬਲਮ 'ਚ ਪੈ ਜਾਂਦਾ। ਤੇ ਬੱਚਿਆਂ ਨੂੰ ਨਸ਼ਿਆਂ ਬਾਰੇ ਵੀ ਦੱਸਿਆ ਗਿਆ ਵੀ ਆਪਣੇ ਮਿੱਤਰਾਂ ਸੱਜਣਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਾ, ਨਸ਼ਿਆਂ ਤੋਂ ਵੀ ਬਹੁਤ ਜ਼ਿਆਦਾ ਦੂਰ ਰਹਿਣਾ। ਤੁਸੀਂ ਮਿਹਨਤ ਕਰੋ, ਪੜ੍ਹਾਈ ਕਰੋ, ਤਰੱਕੀਆਂ ਕਰੋ। ਸਾਡਾ ਇਹੀ ਸਾਰਿਆਂ ਨੂੰ ਬੇਨਤੀ ਹੈ ਬੱਚਿਆਂ ਨੂੰ, ਅਸੀਂ ਇਸੇ ਕਰਕੇ ਇਹ ਸਾਰਾ ਕੁਝ ਕਰ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੀ ਬੱਚਿਆਂ ਨੂੰ ਵੀ ਇਹਦੇ ਰਿਗਾਰਡਿੰਗ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਨਸ਼ੇ ਤੋਂ ਆਪਾਂ ਦੂਰ ਰਹਿਣਾ ਹੈ ਔਰ ਨਸ਼ਿਆਂ ਦੀ ਮੈਂ ਸਮਝਦਾ ਕਿ ਇੱਕੋ ਕਾਟ ਹੈ, ਉਹ ਹੈ ਖੇਡਾਂ। ਜਿੰਨੇ ਨੌਜਵਾਨ ਵੱਧ ਤੋਂ ਵੱਧ ਖੇਡਾਂ ਨਾਲ ਜੁੜਨਗੇ, ਉਨਾ ਜ਼ਿਆਦਾ ਸਾਡਾ ਨਸ਼ਿਆਂ ਤੋਂ ਸਾਡੇ ਨੌਜਵਾਨ ਬ- ਬਚਣਗੇ ਔਰ ਖੇਡਾਂ ਦਾ ਜਿਹੜਾ ਸਰੀਰਕ ਤੌਰ ਤੇ ਫਿੱਟ ਹੈ ਔਰ ਦਿਮਾਗੀ ਤੌਰ ਤੇ ਫਿੱਟ ਰਹਿੰਦਾ। ਤਾਂ ਜਿੰਨੇ ਵੀ ਨੌਜਵਾਨ ਹੈ, ਉਹਨਾਂ ਨੂੰ ਪਰਸਨਲ ਬੇਨਤੀ ਹੈ ਕਿ ਨਸ਼ਿਆਂ ਨੂੰ ਕਰੀਏ ਨਾ, ਖੇਡਾਂ ਨੂੰ ਕਰੀਏ ਅਹ ਖੇਡਾਂ ਨੂੰ ਕਰੀਏ ਹਾਂ, ਨਸ਼ਿਆਂ ਨੂੰ ਕਰੀਏ ਨਾ, ਖੇਡਾਂ ਨੂੰ ਕਰੀਏ ਹਾਂ, ਨਸ਼ਿਆਂ ਨੂੰ ਕਰੀਏ ਖੇਡਾਂ ਨੂੰ ਕਰੀਏ। Thank you very much.
ਅੱਲਾ ਜੈ ਹਿੰਦ। ਇਹ ਜਿਹੜਾ ਅੱਜ ਦਾ ਸਾਡਾ ਮਿਸ਼ਨ ਸੀਗਾ, ਇਹ ਸਕੂਲਾਂ ਤੋਂ ਬੱਚੇ, ਵੱਖ-ਵੱਖ ਸਕੂਲਾਂ ਤੋਂ ਬੱਚੇ ਲੈ ਕੇ ਅਸੀਂ ਇਹ ਸੈਮੀਨਾਰ ਜਾਂ ਇੱਕ ਟ੍ਰੇਨਿੰਗ, ਇਹਨੂੰ ਸੈਮੀਨਾਰ ਵੀ ਕਹਿੰਦੇ ਆ, ਪਰ ਟ੍ਰੇਨਿੰਗ ਵੀ ਕਹਿੰਦੇ ਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਟ੍ਰੈਫਿਕ ਜਿੱਦਾਂ ਵੱਧ ਰਹੀ ਹੈ, ਇਹ ਬੱਚਿਆਂ ਨੂੰ ਜਾਗਰੂਕਤਾ ਕਰ ਕਰ ਰਹੇ ਆ ਸਕੂਲਾਂ ਤੋਂ ਲਿਆ ਕੇ। ਫਿਰ ਅੱਗੇ ਜਾ ਕੇ ਜਿਹੜੇ ਬੱਚੇ ਸਕੂਲ ਦੇ ਵਿੱਚ ਹੈਗੇ, ਅਹ ਜਿਹੜੇ ਨਹੀਂ ਆ- ਲੈ ਕੇ ਆਂਦੇ, ਇਹ ਉਹਨਾਂ ਨੂੰ ਜਾ ਕੇ ਅਵੇਅਰਨੈਸ ਕਰਨਗੇ। ਟ੍ਰੈਫਿਕ ਨਿਯਮਾਂ ਬਾਰੇ, ਟ੍ਰੈਫਿਕ ਰੂਲਾਂ ਬਾਰੇ ਇਹਨਾਂ ਨੂੰ ਦੱਸਿਆ ਗਿਆ ਔਰ ਸੈਮੀਨਾਰ ਵੀ ਲਾਇਆ ਗਿਆ ਤੇ ਬਾਕੀ ਬੱਚਿਆਂ ਨੂੰ ਵੀ ਇਹ ਪ੍ਰੇਰਿਤ ਕਰਨਗੇ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸ਼ਦੀਪ ਸੂਰਾ, ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਤੋਂ। ਅੱਜ ਅਸੀਂ ਇੱਥੇ ਚੰਡੀਗੜ੍ਹ ਚੌਂਕ ਦੇ ਵਿੱਚ ਆਏ ਸੀ। ਸਾਨੂੰ ਟ੍ਰੈਫਿਕ ਇੰਚਾਰਜਾਂ ਨੇ ਬੁਲਾਇਆ ਸੀ ਤੇ ਸਾਨੂੰ ਸੂਚਿਤ ਕੀਤਾ ਕਿ ਸਾਨੂੰ ਕਿਵੇਂ ਟ੍ਰੈਫਿਕ ਦੀ ਪਾਲਣਾ ਕਰਨੀ ਚਾਹੀਦੀ ਹੈ, ਕਿ ਸਾਨੂੰ ਕਦੇ ਵੀ ਟ੍ਰੈਫਿਕ ਉਲੰਘਣਾ ਨਹੀਂ ਕਰਨੀ ਚਾਹੀਦੀ। ਅੱਜ ਅਸੀਂ ਇੱਥੇ ਆਪ- ਆਪ ਆਪ ਵੀ ਡਿਊਟੀ ਕਰਕੇ ਦੇਖਿਆ ਤੇ ਇਹ ਬਹੁਤ ਔਖਾ ਕੰਮ ਆ। ਸਾਨੂੰ ਪ੍ਰਸ਼- ਅਹ ਪੁਲਿਸ ਪ੍ਰਸ਼ਾਸਨ ਦਾ ਸਾਥ ਹਮੇਸ਼ਾ ਦੇਣਾ ਚਾਹੀਦਾ ਹੈ ਤੇ ਸਾਨੂੰ ਕਦੇ ਵੀ ਦੂਜਾ ਪੁਲਿਸ ਸਾਨੂੰ ਕਦੇ ਵੀ ਪੁਲਿਸ ਪ੍ਰਸ਼ਾਸਨ ਦੀ ਅਹ, ਨਿਯਮਾਂ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਤੇ ਸਾਨੂੰ ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਸਾਨੂੰ ਤੇਜ਼ ਰਫ਼ਤਾਰ ਵਿੱਚ ਗੱਡੀਆਂ, ਮੋਟਰਸਾਈਕਲ ਅ, ਆਦਿ ਨਹੀਂ ਚਲਾਉਣੇ ਚਾਹੀਦੇ। ਸਤਿ ਸ਼੍ਰੀ ਅਕਾਲ।